ਕਿੰਨੇ ਲੇਲਿਆਂ ਦਾ?
ਚੱਲ ਪਿਆ ਦੋਸਤੋ। ਪੰਜ ਲੇਲੇ ਆ।
ਓ ਪੰਜੇ ਪਾ ਯਾਰ।
ਰਾਜੂ ਨੇ ਆ ਜਾਂਦੇ ਆ ਰਾਜੂ। ਇੱਕ ਮਿੰਟ ਬਾਈ, ਰਾਜੂ ਦੀ ਆ ਪਹਿਲਾਂ।
ਇੱਕ ਮਿੰਟ, ਰਾਜੂ ਦੀ, ਰਾਜੂ ਨੂੰ ਆਉਣ ਦੇ ਯਾਰ।
ਉਹ ਰਾਜੂ ਨੇ ਲੇਲੇ ਲੈਣੇ ਆ। ਹਾਂ, ਗੱਲ ਸੁਣੋ ਮੇਰੀ, ਸੌਦਾ ਚੱਲੀ ਜਾਂਦਾ, ਲੈਣੀ ਅਸੀਂ ਵੀ ਆ, ਪਰ ਰਾਜੂ ਦਾ ਸੌਦਾ ਚੱਲੀ ਜਾਂਦਾ, ਕਾਨੂੰਨ ਹੈ।
ਦੋ ਕੁ ਲੈ ਲੈਣ ਦੇ।
ਬਾਈ ਯਾਰ, ਹੱਥ ਕਿੱਥੇ ਪਿਆ? ਪਿੱਛੇ ਹੋ ਜਾਓ।
ਪਿੱਛੇ ਖੁੱਲੇ ਹੋਏ ਯਾਰ, ਪਿੱਛੇ ਪਿੱਛੇ ਹੋ ਜਾ, ਛੱਡ ਦੋ।
ਨੰਨੂ।
ਕੱਢ ਵੀ ਕੱਢ ਫਿਰ ਤੇ ਲੈ ਕੱਢ ਰਾਜੂ ਜਿਹੜੇ ਕੱਢਣੇ।
ਜਿਹਦਾ ਮਰਜ਼ੀ ਲਵੇ ਉਹ ਯਾਰ। ਬੰਦ ਹੀ ਹੋ ਗਿਆ।
ਇੱਕ ਦੋ ਲੈਣਾ ਉਹਨੇ ਕਿਹੜਾ ਸਾਰੇ ਲੈਣੇ, ਬਾਕੀ ਸਾਰੇ।
ਰਾਜੂ ਲੈ।
ਰੁਮਾਲ ਰੱਖੀ ਰੱਖਦਾ ਗਿੱਲਾ ਕਰਕੇ ਫਿਰ ਵੀ।
ਉਹ ਤੁਸੀਂ ਚੌਲ ਚੂਲ ਵੀ ਲਿਆਓ ਪਤੰਦਰੋ, ਭੁੱਖ ਲੱਗੀ, ਟਾਈਮ ਤਾਂ ਲੱਗ ਗਿਆ।
ਇਹਦਾ
ਉਹ ਕੁੜੀ ਚੋਂ ਤਾਂ ਮੋਟਾ ਹੀ ਬਾਹਲਾ ਰਾਜੂ, ਮਸਾਂ ਮੂੰਹ ਤੇ ਹੱਥ ਰੱਖ ਕੇ।
ਬੈਟਰੀ ਬੜੀ ਹੋ ਗਈ ਹੈ ਨਾ।
ਭੈਣ ਚੋਦਾ। ਰਾਜੂ ਤੂੰ ਦੱਸ ਕੇ ਲਾਉਣਾ।
ਘੇਰਾ ਖੁੱਲਾ ਕਰਿਆ
ਕਦੇ ਨਹੀਂ ਕੱਟੀ ਇੰਨੇ ਰੌਲੇ 'ਚ ਕੀ ਸੌਂਦਾ।
ਰਾਜੂ 4500 ਮੰਗਦਾ, ਤੂੰ ਆਪਦੇ ਜੱਜ ਨਾਲ।
ਪਰੇ ਓਏ। ਉਹ ਗੱਡੀ ਦੇ ਥੱਲੇ ਲਵਾ।
ਓ ਜੱਗੀ, ਓ ਜੱਗੀ।
ਉਹ ਲੇਲੇ ਕੇ ਥੱਲੇ ਲਾ।
ਰਾਜੂ ਨੂੰ ਚੰਗੀ ਤਰ੍ਹਾਂ ਉਹਨੂੰ ਕਰ ਦੇ। ਰਾਜੂ ਵੀ ਪੂਰਾ ਕਵਰ ਜਾ ਹੋ ਜਾਊਗਾ।
ਰਾਜੂ ਨੂੰ ਕਹਿ ਤੂੰ ਸਾਈਡ ਤੇ ਹੋ।
ਓ ਬਾਈ, ਖੁੱਲੇ ਹੋ ਜਾਓ ਯਾਰ ਮਾੜੇ ਮਾੜੇ।
ਮੋਬਾਈਲ ਫੜ ਮੈਂ ਕਰ
2500 ਨੂੰ, 2500 ਨੂੰ ਚਾਚਾ ਕਰਤੇ ਯਾਰ, ਜਾ ਹੋ ਗਿਆ। ਉਹ ਫੜ, ਉਹ ਫੜ ਰੁਪਈਏ ਨਗਦ।
ਅਰੇ ਹੋ ਗਏ,
ਜਾ ਹੋ ਗਿਆ।
ਓ ਖੁੱਲੇ ਹੋ ਜਾਓ ਯਾਰ ਮਾੜੇ ਮਾੜੇ।
ਘੇਰਾ ਖੁੱਲਾ ਕਰ ਲੋ।
ਘੇਰਾ ਖੁੱਲਾ ਕਰ ਲੋ, ਵੀਡੀਓ ਨਹੀਂ ਬਣਦੀ।
ਉਹ ਹੋ ਗਏ ਫਿਰ ਜਾ। ਨਹੀਂ, ਅਸੀਂ ਲਾਵਾਂਗੇ ਮੁੜ ਕੇ।
ਚੱਕ ਲੈ, ਇੱਕ ਹੀ ਗੱਲ ਆ ਹੁਣ। ਜਿੰਨੇ ਨੇ ਫੋਨ ਕੱਟੂਗਾ 3000 ਦੇ ਕਰ। ਜਾ ਹੋ ਗਏ ਓਏ। ਚੱਲ ਓ ਲਾ ਚਾਚਾ, ਲਾ ਲਾ, ਤਿੰਨੇ ਸਾਰੇ ਲਾ, ਸਾਰੇ ਲਾ। ਛੱਤ ਛੱਤ ਗੱਡੀ, ਛੱਤ ਗੱਡੀ, ਛੱਤ ਗੱਡੀ।
ਭੈਣ ਚੋਦ ਬੱਕਰਿਆਂ ਨਾਲੋਂ ਕੀ
ਜਾ ਕੱਢ, ਉਹ ਸੱਟ ਲੈ ਗਏ। ਉਹ ਮੁੰਡਾ ਸੱਦ ਤੇਰਾ ਕਿੱਥੇ ਹੋ ਗਏ ਬਾਈ?
1000 ਦੇ ਹਿਸਾਬ ਨਾਲ।
ਕਿੰਨੇ ਦੇ ਕਰਤੇ?
3000 ਨੂੰ।
ਕਿੰਨੇ ਲੈ ਲਏ ਆ?
ਪੰਜ।
ਓ ਬੱਲੇ, ਤਾੜੀਆਂ ਮਾਰ ਦਿਓ ਯਾਰ।
ਪੰਜ ਨੇੜੇ 3000 ਰੁਪਏ ਦੇ ਹਿਸਾਬ ਨਾਲ ਹੋਇਆ ਦੋਸਤੋ।
20 ਮੁਕਾਤੀ ਅੱਜ ਸੌਦੇ ਕਰਨ ਵਾਲੀ ਯਾਰ।
ਤੇ ਬਹੁਤ ਵਧੀਆ ਸੌਦੇ ਹੋਏ ਦੋਸਤੋ।
ਲਓ ਵੀ ਆਹ ਲੈ ਲਏ ਆ।
ਪੰਜ ਲੈ ਲਏ।
3000 ਨੂੰ ਕਰਤੇ।
3000 ਦੇ ਹਿਸਾਬ ਨਾਲ ਦੋਸਤੋ।
ਆ ਬਾਹਰ ਨਿਕਲ।
ਪੰਜ ਨੇੜੇ ਹੋ ਗਿਆ ਦੋਸਤੋ, ਜ਼ਿਲ੍ਹਾ ਫਰੀਦਕੋਟ ਬੱਕਰਾ ਮੰਡੀ ਤੇ।
ਚੱਲ
ਬਹੁਤ ਵਧੀਆ ਸੌਦੇ ਹੁੰਦੇ ਆ ਦੋਸਤੋ।
ਦੇ ਬਈ ਪੈਸੇ।
ਅੱਜ ਰਾਜੂ ਨੂੰ ਸਨਮਾਨਿਤ ਕਰਨਾ।
ਸਹੀ ਆ ਬਾਈ, ਸਭ ਤੋਂ ਵੱਧ ਸੌਦੇ ਰਾਜੂ ਨੇ ਕੀਤੇ ਆ।
ਆੜ੍ਹਤੀਆਂ ਦਾ ਸਰਾਣਾ ਮਗਰੋਂ।
ਬਹੁਤ ਵਧੀਆ ਬਾਈ।
ਅੱਜ ਇਹਦਾ ਹੱਕ ਬਣਦਾ, ਥੋੜੀ ਮੋਟੀ ਚੀਜ਼ ਨੂੰ ਸਨਮਾਨਿਤ ਕਰਾਂਗੇ। ਹੱਕ ਸਾਡਾ ਤਿੰਨਾਂ ਦਾ ਹੀ ਬਣਦਾ ਅੱਜ।
ਹਾਂ, ਦੋਨਾਂ ਦਾ ਹੀ ਬਣਦਾ, ਦੋਨੇ ਹੀ ਮੈਨ ਅੱਜ ਮੰਡੀ ਦੇ।
ਸਹੀ ਆ।
ਤੇ ਲੋ ਦੋਸਤੋ, ਬਹੁਤ ਵਧੀਆ ਸੌਦੇ ਹੁੰਦੇ ਆ ਜ਼ਿਲ੍ਹਾ ਫਰੀਦਕੋਟ ਬੱਕਰਾ ਮੰਡੀ ਦੇ। ਤੇ ਬਾਈ ਦੇ ਕੋਟਕਪੂਰੇ ਵਾਲੇ ਨੇ 18 ਸੌਦੇ ਕੀਤੇ ਆ ਦੋਸਤੋ, ਜ਼ਿਲ੍ਹਾ ਫਰੀਦਕੋਟ ਬੱਕਰਾ ਮੰਡੀ ਤੇ।
2 ਮਿੰਟ ਦੀ ਬ੍ਰੇਕ ਹੈ ਜੀ।
ਕਿਹੜੇ ਪਿੰਡ ਦਾ ਬਾਈ ਇਹ?
ਇਹਨਾਂ ਦਾ ਕੰਮ ਜਾ ਵੜਿਆ ਵੱਡਾ ਪੈਸੇ।
ਲੰਗੇਆਣੇ ਦਾ। ਲਓ ਵੀ ਲੰਗੇਆਣੇ ਦਾ ਬਾਈ ਆ ਇਹ।
ਬਾਈ ਨੇ ਦੋਸਤੋ
2 ਮਿੰਟ ਦੀ ਬ੍ਰੇਕ ਲੈ ਕੇ ਪਾਣੀ ਪੂਣੀ।
ਪਾਣੀ ਪੂਣੀ ਹੁਣ ਫੇਰ ਹੀ ਪੀਵਾਂਗੇ, ਫੇਰ ਹੀ ਪੀਵਾਂਗੇ ਪਾਣੀ।